ਕੁਰੂਕਸ਼ੇਤਰ ਤੋਂ ਗੁਰੂ ਜੀ ਹਰਿਦੁਆਰ ਵੱਲ ਗਏ। ਹਰਿਦੁਆਰ ਹਿੰਦੂਆਂ ਦਾ ਬਹੁਤ ਵੱਡਾ ਤੀਰਥ ਸਥਾਨ ਹੈ, ਜਿੱਥੇ ਗੰਗਾ ਨਦੀ ਜ਼ਮੀਨ ਤੋਂ ਵਗਣੀ ਸ਼ੁਰੂ ਹੁੰਦੀ ਹੈ। ਜਦ ਗੁਰੂ ਜੀ ਹਰਿਦੁਆਰ ਪਹੁੰਚੇ ਤਾਂ ਉੱਥੇ ਬਹੁਤ ਵੱਡਾ ਮੇਲਾ ਲੱਗਿਆ ਹੋਇਆ ਸੀ। ਹਜ਼ਾਰਾਂ ਹਿੰਦੂ ਗੰਗਾ ਵਿੱਚ ਇਸ਼ਨਾਨ ਕਰਨ ਲਈ ਉੱਥੇ ਇਕੱਠੇ ਹੋਏ ਸਨ। ਗੁਰੂ ਜੀ ਉੱਥੇ ਇੱਕ ਘਾਟ ਤੇ ਰੁਕ ਗਏ, ਜਿੱਥੇ ਮਨਾਇਆ ਜਾਂਦਾ ਸੀ ਗੰਗਾ ਦਾ ਪਾਣੀ ਸਭ ਤੋਂ ਪਵਿੱਤਰ ਹੁੰਦਾ ਹੈ। ਉਸ ਘਾਟ ਤੇ ਲੋਕੀ ਇਸ਼ਨਾਨ ਕਰਕੇ ਪੂਰਬ ਵੱਲ ਮੂੰਹ ਕਰਕੇ ਸੂਰਜ ਵੱਲ ਪਾਣੀ ਦੀਆਂ ਬੁੱਕਾਂ ਭਰ-ਭਰ ਕੇ ਸੁੱਟ ਰਹੇ ਸਨ। ਆਪਣੇ ਭਾਣੇ ਉਹ ਆਪਣੇ ਪਿੱਤਰਾਂ ਤੇ ਮਰ ਚੁੱਕੇ ਵੱਡੇ ਵਡੇਰਿਆਂ ਨੂੰ ਪਾਣੀ ਦੇ ਰਹੇ ਸਨ। ਗੁਰੂ ਜੀ ਨੇ ਉਹਨਾਂ ਭੁੱਲੜਾਂ ਨੂੰ ਸਿੱਖਿਆ ਦੇਣ ਦਾ ਵਿਚਾਰ ਕੀਤਾ। ਗੁਰੂ ਜੀ ਹਮੇਸ਼ਾ ਇੱਕ ਅਲੱਗ ਤੇ ਨਵੇਂ ਤਰੀਕੇ ਨਾਲ ਲੋਕਾਂ ਨੂੰ ਸਿੱਖਿਆ ਦਿੰਦੇ ਸਨ। ਆਪ ਨਦੀ ਵਿੱਚ ਉਤਰ ਗਏ ਅਤੇ ਪੱਛਮ ਵੱਲ ਨੂੰ ਮੂੰਹ ਕਰਕੇ ਪਾਣੀ ਦੀਆਂ ਬੁੱਕਾਂ ਭਰ-ਭਰ ਕੇ ਉਲਦਣ ਲੱਗ ਗਏ। ਸਾਰੇ ਲੋਕ ਇਹ ਵੇਖ ਕੇ ਹੈਰਾਨ ਹੋ ਗਏ। ਕੁਝ ਬ੍ਰਾਹਮਣ ਲੋਕ ਉਹਨਾਂ ਕੋਲ ਆ ਕੇ ਪੁੱਛਣ ਲੱਗ ਗਏ ਕਿ ਤੁਸੀਂ ਹਿੰਦੂ ਹੋ ਜਾਂ ਮੁਸਲਿਮ? ਤੁਸੀਂ ਉਲਟੀ ਦਿਸ਼ਾ ਪੱਛਮ ਵੱਲ ਪਾਣੀ ਕਿਉਂ ਦੇ ਰਹੇ ਹੋ? ਗੁਰੂ ਜੀ ਮੁਸਕਰਾਉਂਦੇ ਹੋਏ ਪੁੱਛਿਆ, ਤੁਸੀਂ ਸਾਰੇ ਲੋਕ ਕਿਸ ਨੂੰ ਅਤੇ ਕਿਉਂ ਪਾਣੀ ਦੇ ਰਹੇ ਹੋ ਅਤੇ ਇਸ ਪਾਣੀ ਦਾ ਕਿਸ ਨੂੰ ਫਾਇਦਾ ਮਿਲੇਗਾ? ਬ੍ਰਾਹਮਣਾਂ ਨੇ ਜਵਾਬ ਦਿੱਤਾ, ਅਸੀਂ ਪਾਣੀ ਆਪਣੇ ਮਰੇ ਹੋਏ ਪਿੱਤਰਾਂ ਤੇ ਵੱਡੇ ਵਡੇਰਿਆਂ ਨੂੰ ਦੇ ਰਹੇ ਹਾਂ। ਫੇਰ ਬ੍ਰਾਹਮਣਾਂ ਨੇ ਪੁੱਛਿਆ ਕਿ ਤੁਸੀਂ ਉਲਟੀ ਦਿਸ਼ਾ ਵਿੱਚ ਪੱਛਮ ਵੱਲ ਪਾਣੀ ਕਿਸ ਨੂੰ ਦੇ ਰਹੇ ਹੋ ਤੇ ਕਿਉਂ ਦੇ ਰਹੇ ਹੋ? ਗੁਰੂ ਜੀ ਨੇ ਉੱਤਰ ਦਿੱਤਾ, ਮੈਂ ਆਪਣੇ ਖੇਤਾਂ ਨੂੰ ਪਾਣੀ ਦੇ ਰਿਹਾ। ਸਾਰੇ ਲੋਕੀ ਸੁਣ ਕੇ ਹੈਰਾਨ ਹੋ ਗਏ ਤੇ ਕਹਿਣ ਲੱਗੇ, ਇਹ ਪਾਣੀ ਤੁਹਾਡੇ ਖੇਤਾਂ ਤੱਕ ਕਿਵੇਂ ਪਹੁੰਚੇਗਾ? ਖੇਤ ਤਾਂ ਇੱਥੋਂ ਬਹੁਤ ਹੀ ਦੂਰ ਹਨ। ਗੁਰੂ ਜੀ ਨੇ ਉੱਤਰ ਦਿੱਤਾ, ਜਦ ਇਹ ਪਾਣੀ ਕਰੋੜਾਂ ਕੋਸਾਂ ਦੂਰ ਤੁਹਾਡੇ ਪਿੱਤਰਾਂ ਤੱਕ ਪਹੁੰਚ ਸਕਦਾ ਹੈ, ਤਾਂ ਮੇਰੇ ਖੇਤ ਤਾਂ ਸਿਰਫ ਕੁਝ ਕੋਹ ਦੂਰੀ ਤੇ ਹਨ, ਉਹਨਾਂ ਨੂੰ ਪਾਣੀ ਕਿਉਂ ਨਹੀਂ ਪਹੁੰਚ ਸਕਦਾ? ਇਹ ਸੁਣ ਕੇ ਲੋਕ ਨਿਰੁੱਤਰ ਹੋ ਗਏ। ਉਹਨਾਂ ਨੂੰ ਸਮਝ ਆ ਗਈ ਕਿ ਜਿਸ ਆਦਮੀ ਨੂੰ ਉਹ ਝੱਲਾ ਖਿਆਲ ਕਰ ਰਹੇ ਸਨ, ਉਹ ਤਾਂ ਕੋਈ ਪਹੁੰਚਿਆ ਹੋਇਆ ਬ੍ਰਹਮ ਗਿਆਨੀ ਹੈ। ਉਹ ਗੁਰੂ ਜੀ ਦੇ ਚਰਨਾਂ ਉੱਤੇ ਆ ਡਿੱਗੇ। ਤਦ ਗੁਰੂ ਜੀ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਕਿ ਫੋਕੇ ਵਹਿਮਾਂ ਭਰਮਾਂ ਵਿੱਚ ਆਪਣਾ ਜੀਵਨ ਦਾ ਬਹੁਮੁੱਲਾ ਸਮਾਂ ਅਜਾਈਂ ਨਹੀਂ ਗੁਆਉਣਾ ਚਾਹੀਦਾ। ਇਸ ਸਮੇਂ ਨੂੰ ਨੇਕ ਕਾਰਜ ਕਰਨ ਵਿੱਚ ਖਰਚ ਕਰਨਾ ਚਾਹੀਦਾ ਹੈ। ਅਕਾਲ ਪੁਰਖ ਦੇ ਸਿਮਰਨ ਵੱਲ ਲਗਾਉਣਾ ਚਾਹੀਦਾ ਹੈ। ਆਪ ਨੇ ਉਹਨਾਂ ਲੋਕਾਂ ਨੂੰ ਸਹੀ ਜੀਵਨ ਜਾਂਚ ਸਿਖਾਈ ਤੇ ਸੁੱਚੀ ਕਿਰਤ ਕਰਨ, ਵੰਡ ਛਕਣ ਤੇ ਲੋਕ ਸੇਵਾ ਦਾ ਮਾਰਗ ਦਰਸਾਇਆ। ਲੋਕ ਇਹ ਸੁਣ ਕੇ ਧੰਨ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।